ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Baba property ਚੈਨਲ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਜਿਹੜੀ ਆ ਜੀਰਾ ਰੋਡ moga ਸ਼ਹਿਰ ਦੇ ਵਿੱਚ ਆਪਾਂ ਦੇਖਾਂਗੇ। ਦੋ ਸੜਕਾਂ ਦੇ ਉੱਤੇ ਜਿਹੜੀ ਆ ਕੋਠੀ ਬਣੀ ਹੋਈ ਆ। ਸੋ ਤੁਸੀਂ ਦੇਖ ਸਕਦੇ ਹੋ ਦੋ ਸੜਕਾਂ ਦੇ ਉੱਤੇ moga ਸ਼ਹਿਰ ਆ, ਜੀਰਾ ਰੋਡ ਆ। ਸੋ ਤੁਹਾਡੇ ਇੱਥੇ ਕੋਠੀ ਲੈ ਕੇ ਆਏ ਆ ਲਗਭਗ 4 ਮਰਲਿਆਂ ਦੇ ਵਿੱਚ, 4 ਮਰਲੇ ਤੋਂ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਆ ਘੱਟ ਹੈਗੀ ਆ। ਸੋ ਆਪਾਂ ਇਸ ਵੇਲੇ ਹੈਗੇ ਆ ਪੋਰਚ ਦੇ ਵਿੱਚ। ਇਸ ਕੋਠੀ ਨੂੰ ਗੇਟ ਜਿਹੜਾ ਉਹ ਛੋਟਾ ਲੱਗਿਆ ਹੋਇਆ, ਤੁਸੀਂ ਆਪਦੀ ਲੋੜ ਮੁਤਾਬਕ ਗੇਟ ਵੱਡਾ ਜਿਹੜਾ ਕਰ ਸਕਦੇ ਹੋ। ਸੋ ਸੀਮੈਂਟ ਵਾਲੀ ਫਰਸ਼ ਆ ਤੇ ਇਸ ਵੇਲੇ ਆਪਾਂ ਹੈਗੇ ਆ ਪੋਰਚ ਦੇ ਵਿੱਚ। ਸੋ ਆਪਾਂ ਚੱਲਦੇ ਹਾਂ ਲੋਬੀ, RCC ਜਿਹੜਾ ਲੈਂਟਰ ਆ ਉਹ ਪਾਇਆ ਹੋਇਆ। ਤੇ ਉਸ ਤੋਂ ਪਹਿਲਾਂ ਆਪਾਂ ਪੂਰਾ ਘਰ ਦੇਖੀਏ। ਜਿੰਨਾ ਵੀਰ ਭਰਾ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਦੋ ਬੈੱਡਰੂਮ ਵਾਲੀ ਇਹ ਕੋਠੀ ਹੈ, ਇੱਕ ਡਰਾਇੰਗ ਰੂਮ ਜਿਹੜਾ ਬਣਿਆ ਹੋਇਆ, ਰਸੋਈ ਓਪਨ ਆ, ਪੌੜੀਆਂ ਜਿਹੜੀਆਂ ਲੌਬੀ ਦੇ ਵਿੱਚ ਦੀ ਦਿੱਤੀਆਂ ਹੋਈਆਂ। ਦੋ ਸੜਕਾਂ ਦੇ ਉੱਤੇ ਜਿਹੜੀ ਹੈ ਕੋਠੀ ਲੱਗਦੀ ਹੈ, ਬਣੀ ਹੋਈ ਹੈ। ਸੋ ਬਹੁਤੀ ਪੁਰਾਣੀ ਵੀ ਨਹੀਂ ਗੀ ਕੋਠੀ ਇਹ। ਸੋ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ 'ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਜਿਹੜਾ ਤੁਸੀਂ ਖਰੀਦ ਸਕਦੇ ਹੋ। ਸੋ ਇਹ ਸਟੋਰ ਕਹਿ ਸਕਦੇ ਹਾਂ ਜਾਂ ਸਟੱਡੀ ਰੂਮ ਕਹਿ ਸਕਦੇ ਹਾਂ, ਛੋਟਾ ਜਿਹਾ ਜਿਹੜਾ ਰੂਮ ਬਣਿਆ ਹੋਇਆ ਤੇ ਸਾਹਮਣੇ ਜਿਹੜਾ ਦੂਸਰੇ ਪਾਸੇ ਸੜਕ ਦੇ ਉੱਤੇ ਜਿਹੜਾ ਗੇਟ ਆ ਰੱਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਸੋ ਰੇਟ ਦੀ ਗੱਲ ਕਰੀਏ ਤਾਂ 25 ਲੱਖ ਰੁਪਈਆ ਜਿਹੜੀ ਆ ਡਿਮਾਂਡ ਰੱਖੀ ਹੈ, ਬਾਕੀ ਮੌਕੇ 'ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ 'ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਇਹ ਫਸਟ ਬੈੱਡਰੂਮ ਆ। ਦੋ ਸੜਕਾਂ 'ਤੇ ਹੋਣ ਕਰਕੇ ਕੋਠੀ ਜਿਹੜੀ ਆ ਪੂਰੀ ਰੋਸ਼ਨੀਦਾਰ, ਹਵਾਦਾਰ ਹੈਗੀ ਹੈ। ਸੋ ਸੈਂਟਰ ਦੇ ਵਿੱਚ ਵਾਸ਼ਰੂਮ ਦਿੱਤਾ ਹੋਇਆ ਤੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਹੈਗਾ। ਸੀਟ 'ਚ ਟੂਟੀਆਂ ਦਾ ਕੰਮ ਜਿਹੜਾ ਵਧੀਆ ਹੋਇਆ ਵੀ ਹੈ, ਤੁਸੀਂ ਦੇਖ ਸਕਦੇ ਹੋ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਆ ਸੈਂਟਰ ਦੇ ਵਿੱਚ ਜਿਹੜਾ ਦਿੱਤਾ ਹੋਇਆ, ਲੋਬੀ ਦੇ ਵਿੱਚ ਗੇਟ ਹੈਗਾ। ਸੋ ਫਸਟ ਬੈੱਡਰੂਮ ਤੇ ਵਾਸ਼ਰੂਮ ਦੇਖਣ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਸੈਕਿੰਡ ਬੈੱਡਰੂਮ ਦੇ ਵਿੱਚ। ਸੋ ਇਧਰਲੇ ਪਾਸੇ ਜਿਹੜਾ ਜਾਲ ਆ ਉਹ ਦਿੱਤਾ ਹੋਇਆ, ਵਿੰਡੋ ਲੱਗੀ ਆ ਔਰ ਜਿਹੜਾ ਗੇਟ ਆ ਇੱਕ ਉਹ ਵੀ ਲੱਗਿਆ ਹੋਇਆ। ਸੋ ਲਗਭਗ 4 ਮਰਲਿਆਂ ਦੇ ਵਿੱਚ ਕੋਠੀ ਇਸ ਵੇਲੇ ਆਪਾਂ ਦੇਖ ਰਹੇ ਹਾਂ ਜੀਰਾ ਰੋਡ moga ਸ਼ਹਿਰ ਦੇ ਵਿੱਚ। ਸੋ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ Baba property ਚੈਨਲ 'ਤੇ ਕੰਟੈਕਟ ਕਰਿਓ। ਐਡ ਫ੍ਰੀ ਆਫ ਕੋਸਟ ਆਪਾਂ ਕਰੀਦੀ ਹੈ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਤੁਸੀਂ ਕਰ ਦਿਓ, ਵੀ ਫ੍ਰੀ ਆਫ ਕੋਸਟ ਹੀ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸੋ ਅੱਜ ਦੀ ਕੋਠੀ 4 ਮਰਲਿਆਂ, ਲਗਭਗ 4 ਮਰਲਿਆਂ ਦੇ ਵਿੱਚ ਜਿਹੜੀ ਆਪਾਂ ਦੇਖ ਰਹੇ ਹਾਂ, ਦੋ ਸੜਕਾਂ ਦੇ ਉੱਤੇ ਆ ਔਰ ਰੇਟ 25 ਲੱਖ ਰੁਪਏ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।